ਜੀ ਹਰਨੇਕ ਸਿੰਘ ਲਹਿਰਾ, BKU ਏਕਤਾ ਸਿੱਧੂਪੁਰ ਬਲਾਕ ਨਥਾਣੇ ਦਾ ਸੀਨੀਅਰ ਮੀਤ ਪ੍ਰਧਾਨ ਆ ਮੈਂ।
ਅੱਛਾ, ਜਿਹੜਾ ਨੌਜਵਾਨ ਕੁੱਟਿਆ,
ਇਹ ਜੀ 2 ਦਿਨ ਮੰਡੀ ਲੱਗਦੀ ਆ, ਉਦੋਂ ਬੁੱਧਵਾਰ ਦੀ ਸਬਜ਼ੀ ਮੰਡੀ ਲੱਗੀ ਸੀ। ਇੱਥੇ ਸਾਡੇ ਪਿੰਡ ਦੇ ਮੁੰਡੇ ਵੀ ਲਾਉਂਦੇ ਆ ਦੁਕਾਨਾਂ, ਪਰ ਭਈਏ ਬਹੁਤ ਵੱਧ ਹੁੰਦੇ ਆ। ਭਈਆਂ ਨੇ ਇਸ ਮੰਡੀ ਤੇ ਕਬਜ਼ਾ ਕਰ ਰੱਖਿਆ ਇੱਕ ਤਰ੍ਹਾਂ ਦਾ।
ਕੀ ਗੱਲ ਕੀ ਹੋਈ ਸੀ?
ਗੱਲ ਕੀ ਹੋਣੀ ਆ ਜੀ, ਉਹ ਮੁੰਡਾ ਵਿਚਾਰਾ ਭੱਠੇ ਤੇ ਲੱਗਿਆ, ਉਹਦਾ ਪਿਓ ਮਰਿਆ, ਪਿਓ ਵਿਚਾਰਾ ਅੱਖਾਂ ਤੋਂ ਅੰਨਾ ਸੀਗਾ, 10 ਸਾਲ ਉਹ ਮੰਜੇ ਤੇ ਬੈਠਾ ਰਿਹਾ, ਘਰ ਦੀ ਹਾਲਤ ਬਹੁਤ ਪਤਲੀ ਆ। ਇੱਕੋ ਕੱਲਾ ਮੁੰਡਾ ਕਮਾਊ ਸੀਗਾ ਜਿਹੜਾ ਕਿ ਜਿਹਦੇ ਸਹਾਰੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ। ਨਿਹਾਇਤ ਸ਼ਰੀਫ ਮੁੰਡਾ, ਭੱਠੇ ਤੋਂ ਆਇਆ, ਉਹਨੇ ਇਹਨਾਂ ਤੋਂ ਅਮਰੂਦ ਲਏ। ਇਹ ਪਿਓ ਪੁੱਤ ਸੀਗੇ ਭਈਏ ਦੋਨੇ। ਮੁੰਡਾ ਉਹਦਾ ਭਈਏ ਦਾ ਮੁੰਡਾ ਸੀ, ਉਹਨੂੰ ਕਹਿੰਦਾ ਵੀ ਕੀ ਰੇਟ ਅਮਰੂਦ? ਕਹਿੰਦਾ 40 ਰੁਪਏ। ਉਹ ਕਹਿੰਦਾ ਕਿਲੋ ਪਾ ਦੇ। ਕਿਲੋ ਅਮਰੂਦ ਪਵਾ ਕੇ ਉਹ ਤੇ ਟਰੈਕਟਰ ਤੇ ਉਹਨੇ ਟੰਗ ਲਏ। ਤੇ ਮਗਰੋਂ ਜੋ ਭਈਆ ਆਇਆ, ਭਈਆ ਦਾ ਵੀ ਕੀ ਰੇਟ ਲਾਇਆ? ਕਹਿੰਦਾ 40। ਕਹਿੰਦਾ 60 ਰੁਪਏ ਦੇਊਂ, ਭਈਏ ਦੀ ਲੱਗੀ ਹੋਊ ਛੱਟ। ਤੇ ਉਹ ਕਹਿੰਦਾ ਮੈਂ ਪੈਸੇ ਦੇ ਤੇ ਅਮਰੂਦ ਲੈ ਲਏ। ਤੇ ਉਹਨੂੰ ਮਗਰੋਂ ਉਹਨਾਂ ਨੇ ਫੜਿਆ, ਰਾੜ ਵੀ ਮਾਰੀ ਆ ਸਿਰ 'ਚ। ਜੋ ਤੋਰਨ ਲੱਗਿਆ ਟਰੈਕਟਰ, ਉਹਨਾਂ ਨੇ ਰੇਹੜੀ ਮੂਹਰੇ ਕਰਤੀ ਤੇ ਉਹ ਜੋ ਮਗਰੋਂ ਖਾਲੀ ਰੇਹੜੀ ਮੂਹਰੇ ਕਰੀ, ਕਰੇਟ ਵੀ ਸਿੱਟੇ ਆ ਮੂਹਰੇ।
ਖਾਲੀ ਰੇੜੀ, ਖਾਲੀ ਰੇੜੀ
ਤੇ ਉਹਦਾ ਜਦੋਂ ਰਾੜ ਵੱਜੀ, ਕਲੱਚ ਤੋਂ ਪੈਰ ਚੱਕਿਆ ਗਿਆ, ਪੈਰ ਚੱਕਿਆ ਗਿਆ, ਟਰੈਕਟਰ ਤੁਰ ਪਿਆ ਤੇ ਰੇਹੜੀ ਟੁੱਟ ਗਈ, ਕਰੇਟ ਵੀ ਟੁੱਟ ਗਏ।
ਜੇ ਗੱਲ ਕੀਤੀ
ਬਹੁਤ ਦੇਖੋ ਜੀ, ਪੁਲਿਸ ਨੇ ਪਹਿਲਾਂ ਤਾਂ ਨਹੀਂ ਕੀਤਾ ਕੁਛ, ਪ੍ਰਸ਼ਾਸਨ ਨਾਲ ਉਦੋਂ ਆਇਆ। ਕੱਲ੍ਹ ਅਸੀਂ 2 ਪਿੰਡਾਂ ਦਾ ਇਕੱਠ ਕੀਤਾ, ਬਾਠ ਸੰਧਾ ਲਹਿਰਾ ਤੇ ਸਾਡਾ ਲਹਿਰਾ ਮੁਹੱਬਤ, ਤਕਰੀਬਨ 300-400 ਬੰਦਾ ਸੀਗਾ ਛੋਟੇ ਜਿਹੇ ਸੱਦੇ ਤੇ। ਤੇ ਕੱਲ੍ਹ ਸਾਰੇ ਨਗਰ ਨਿਵਾਸੀਆਂ ਦੀ ਮੰਗ ਸੀ ਵੀ ਆਪਾਂ ਰੋਡ ਜਾਮ ਕਰੀਏ। ਅਸੀਂ ਆਹ ਵੀਰ ਜੀ ਸੀਗੇ ਨਾਲ, ਅਸੀਂ ਮਸਾਂ ਉਹਨਾਂ ਨੂੰ ਰੋਕਿਆ, ਭੀੜ ਨੂੰ ਕਾਬੂ ਕੀਤਾ ਵੀ ਸਾਨੂੰ ਪ੍ਰਸ਼ਾਸਨ ਨਾਲ ਗੱਲ ਕਰ ਲੈਣ ਦਿਓ। ਅਸੀਂ ਭੁੱਚੋ ਚੌਂਕੀ ਗਏ ਆ, ਭੁੱਚੋ ਚੌਂਕੀ ਇੰਚਾਰਜ ਨੇ ਵਧੀਆ ਗੱਲ ਸੁਣੀ ਸਾਡੀ ਕੇਰਾਂ। ਫਿਰ ਸਾਡੇ SHO Nathana, ਸਾਡੀ ਤਹਿਸੀਲ ਹੈ ਨਥਾਣਾ, ਉਹ ਆਏ ਆ। ਦੋਨਾਂ ਨੇ ਦੋਨੇ ਗੱਡੀਆਂ ਤੇ ਆ ਕੇ ਇੱਥੋਂ ਇੱਕ ਬੰਦਾ ਪਿੰਡ ਦਾ ਹੀ ਕੋਈ ਸੀਗਾ, ਉਹਨੂੰ ਲੈ ਕੇ ਵੀ ਗਏ ਆ ਤੇ ਸਾਨੂੰ ਵਿਸ਼ਵਾਸ ਦਿਵਾਇਆ ਅੱਜ ਤੱਕ ਦਾ। ਅੱਜ ਅਸੀਂ ਉਹ ਬੱਚੇ ਦਾ ਪਤਾ ਲੈਣ ਜਾਂਦੇ ਹਾਂ ਹਸਪਤਾਲ 'ਚ ਬਠਿੰਡੇ
ਕੀ ਹਾਲਾਤ?
ਵੀ ਉਹਦੇ ਕੀ ਹਾਲਾਤ,
ਵੀ ਕੀ ਹਾਲਾਤ ਹੈ ਤੇ ਕੀ ਪ੍ਰਸ਼ਾਸਨ ਕਰ ਰਿਹਾ ਤੇ ਕੀ ਡਾਕਟਰਾਂ ਨੇ ਕੀ ਰਿਪੋਰਟ ਹੈ ਕੀ ਹੈ, ਉਹਦੀ ਅਸੀਂ ਛਾਣਬੀਣ ਕਰਕੇ ਉਦੋਂ ਬਾਅਦ ਸਾਰਾ ਪ੍ਰੋਗਰਾਮ ਉਲੀਕਾਂਗੇ। ਸਾਡੇ 'ਚ ਸਾਰੀਆਂ ਜਥੇਬੰਦੀਆਂ, ਪਿੰਡ ਦੀ ਪੰਚਾਇਤ, ਨਾਲ ਦੇ ਪਿੰਡਾਂ ਦੇ ਸਾਡੇ ਸਹਿਯੋਗੀ ਸਿੱਧੂਪੁਰ ਦੇ ਜਾਂ ਪੰਚਾਇਤਾਂ ਜਾਂ ਵੀਰ ਜੀ ਖੜੇ ਆ, ਹਾਂਜੀ, ਨਾਲ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਸਾਰੇ ਸਾਡੇ ਨਾਲ ਹੈ।
ਮੁਲਾਜ਼ਮ ਜਥੇਬੰਦੀਆਂ,
ਅੱਜ ਭਾਵੇਂ ਅਸੀਂ 20-30 ਬੰਦੇ ਆ, ਕਿਉਂਕਿ ਅੱਜ ਸਾਡਾ ਕੋਈ ਇਕੱਠ ਕਰਨ ਦਾ ਇੱਥੇ ਕੋਈ ਪ੍ਰੋਗਰਾਮ ਨਹੀਂ ਸੀ।
ਕੋਈ ਪ੍ਰੋਗਰਾਮ ਨਹੀਂ।
ਅਸੀਂ ਬਠਿੰਡੇ ਹਾਂ ਦੁਕਾਨਾਂ ਖੋਲ੍ਹੀਆਂ ਸੀ, ਉਹ ਬੰਦ ਕਰਾਉਣ ਮੁੰਡੇ ਆ ਗਏ। ਕੱਲ੍ਹ ਬਹੁਤ ਜ਼ਿਆਦਾ ਇਕੱਠ ਸੀ, ਕੱਲ੍ਹ ਮਸਾਂ ਟਿਕਾਏ ਅਸੀਂ ਲੋਕ।
ਮੇਰਾ ਪਿੰਡ ਲਹਿਰਾ ਸੰਧਾ, ਕਰਮੀ ਸਿੱਧੂ, ਇੰਪਲਾਈ ਸੰਘਰਸ਼ ਯੂਨੀਅਨ ਦਾ ਬਿਜਲੀ ਬੋਰਡ ਦੀ ਸੂਬਾ ਪ੍ਰਧਾਨ। ਬੇਨਤੀ ਇਹ ਹੈ ਬਾਈ ਵੀ ਸਾਡੇ ਹਰ ਇੱਕ ਜਿਹੜਾ ਇੱਥੇ ਕੋਈ ਭਾਵੇਂ ਉਹ ਪ੍ਰਵਾਸੀ ਆ, ਭਾਵੇਂ ਕੋਈ ਵੀ ਆ, ਸਾਡੇ ਕੰਨੀ ਉਹ ਰਹਿਣ, ਜੀ ਸਦਕੇ ਰਹਿਣ, ਪਰ ਜਿਹੜਾ ਉਹ ਆ ਆਤੰਕ ਮਚਾਇਆ ਉਹਨਾਂ ਨੇ, ਇਹ ਬਹੁਤ ਗਲਤ ਗੱਲ ਆ। ਗਲਤ ਗੱਲ ਇਹ ਆਏ ਆ ਵੀ ਜਿਹੜੀ ਇੱਥੋਂ ਵਾਲੀ ਲੜਾਈ ਸਾਰੇ ਪੰਜਾਬ 'ਚ ਹੁਣ ਸੋਸ਼ਲ ਮੀਡੀਆ ਤੇ ਅਸੀਂ ਦੇਖੀ ਆ ਵੀ 20 ਰੁਪਈਆਂ ਪਿੱਛੇ ਸਿਰਫ ਜਿਹੜਾ ਉਸ ਸਾਥੀ ਦਾ ਸਾਡੇ ਦਾ ਸਿਰ ਪਾੜਤਾ। ਪਾੜਿਆ ਕਾਹਦੇ ਨਾਲ? ਬੱਟੇ ਨਾਲ। ਬੱਟਾ ਮਾਰ ਮਾਰ ਕੇ ਉਹਦੇ ਸਿਰ ਪਾੜਤਾ ਤੇ ਉੱਤੋਂ ਪੁਲਿਸ ਨੇ ਬੁੱਧਵਾਰ ਤੋਂ ਲੈ ਕੇ ਅੱਜ ਤੁਸੀਂ ਐਂ ਦੇਖ ਲਓ ਵੀ ਸੋਮਵਾਰ ਆ ਗਿਆ, 5 ਦਿਨ ਹੋ ਗਏ, ਹਜੇ ਕੋਈ ਕਾਰਵਾਈ ਨਹੀਂ। ਕੱਲ ਜਦੋਂ ਅਸੀਂ ਇੱਥੇ ਇਕੱਠ ਕਰਿਆ, ਇਕੱਠ ਕਰਕੇ ਅਸੀਂ ਪੁੱਛੋ ਗਏ ਆ ਐਸਐਚਓ ਕੋਲੇ, ਉਹਨਾਂ ਨੇ ਨਾਲ ਦੀ ਨਾਲ ਫੋਰਸ ਭੇਜੀ ਆਪਦੇ ਇੱਥੋਂ ਬੰਦੇ ਜਿਹੜੇ ਇਹਨਾਂ ਦੇ ਸੀਗੇ, ਜਿਹਨਾਂ ਨੇ ਕਾਰਵਾਈ ਕਰੀ ਸੀ ਜਾਂ ਜਿਹੜੇ ਉਹਦੇ ਵਿੱਚ ਆਉਂਦੇ ਸੀਗੇ, ਉਹਨਾਂ ਤੇ ਵੀ ਉਹਨਾਂ ਨੂੰ ਲੈ ਕੇ ਗਏ ਆ ਉਹ। ਪਰ ਜੇ ਹੁਣ ਇਹ ਕਹਿੰਦੇ ਆ, ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਵੀ ਇਸ ਨੂੰ ਅਸੀਂ 751 ਦਾ ਰੂਪ ਦੇਵਾਂਗੇ ਜਾਂ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰਦੇ, ਤੇ ਫੇਰ ਤਾਂ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਬੱਤਰ ਨੇ ਤੇ ਹੋਰ ਵੀ ਬੱਤਰ ਹੋਣਗੇ, ਕਿਉਂਕਿ ਜਿਹੜਾ ਗੁੱਸਾ ਹੈਗਾ ਸਾਡੇ ਪੰਜਾਬੀਆਂ ਦੇ ਵਿੱਚ, ਸਾਡੇ ਪਿੰਡਾਂ ਵਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਪਿਆ। ਜੇ ਕੋਈ ਸਾਡੇ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਪ੍ਰਵਾਸੀ, ਸਾਨੂੰ ਉਹਤੇ ਕੋਈ ਇਤਰਾਜ਼ ਨਹੀਂ, ਆਪਦਾ ਰਹੇ, ਪਰ ਜੇ ਉਹ ਸਾਡੇ ਸਿਰ ਪਾੜਨਗੇ, ਸਾਡੀਆਂ ਧੀਆਂ ਭੈਣਾਂ ਨੂੰ ਕੁੱਟਣਗੇ, ਆਸ਼ਕੀਆਂ ਕਰਨਗੇ, ਸਾਡੇ ਬੱਚਿਆਂ ਦੇ ਜਿਹੜਾ ਤੁਸੀਂ ਹੁਸ਼ਿਆਰਪੁਰ ਦੇਖਿਆ ਉਹ ਇਹੋ ਜਿਹੇ ਕੇਸ ਕਰਨਗੇ, ਤਾਂ ਅਸੀਂ ਇੱਥੇ ਨਾ ਤਾਂ ਇਹਨਾਂ ਨੂੰ ਰਹਿਣ ਦੇਣਾ ਬਾਈ ਤੇ ਨਾ ਅਸੀਂ ਰਹਿਣ ਦਈਏ। ਇਹ ਸਾਡੇ ਪਿੰਡਾਂ ਵਾਲਿਆਂ ਦੇ ਫੈਸਲੇ ਰੱਖ ਲਓ, ਕਮੇਟੀਆਂ ਦੇ ਫੈਸਲੇ ਰੱਖ ਲਓ। ਦਿਨੋਂ ਦਿਨ ਇਹ ਹਜੇ ਮੁਹਿੰਮ ਇਹ ਜਿਹੜੀ ਆ ਇਹ ਚੱਲੀ ਆ, ਇਹਨੇ ਬਹੁਤ ਭਖਣਾ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਕਰਦਾ ਵੀ ਜਿਹੜੇ ਬੰਦੇ ਤੇ ਕਾਰਵਾਈ, ਜਿੰਨੀ ਕਾਰਵਾਈ ਬਣਦੀ ਆ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਨ, ਜੇ ਮਾਹੌਲ ਨੂੰ ਠੀਕ ਰੱਖਣਾ। ਜੇ
ਇਹ ਲਹਿਰਾ ਥਰਮਲ ਪਲਾਂਟ ਦੀ ਜਿਹੜੀ ਮਾਰਕੀਟ ਹੈ, ਉਹਦੇ ਵਿੱਚ ਮਿਤੀ 13/9/25 ਨੂੰ ਇੱਕ ਸਤਨਾਮ ਸਿੰਘ ਨਾਂ ਦਾ ਵਿਅਕਤੀ, ਜੋ ਕਿ ਲਹਿਰਾ ਮੁਹੱਬਤ ਦਾ ਰਹਿਣ ਵਾਲਾ, ਉਹ ਉੱਥੇ ਰਾਤ ਨੂੰ 9 ਵਜੇ ਦੇ ਕਰੀਬ, 9:15 ਵਜੇ ਦੇ ਕਰੀਬ ਸਬਜ਼ੀ ਲੈਣ ਗਿਆ ਸੀ। ਉਹਦਾ ਅਚਾਨਕ, ਉਹ ਟਰੈਕਟਰ ਤੇ ਸੀਗਾ, ਉਹਦਾ ਅਚਾਨਕ ਰੇਹੜੀ ਵਿੱਚ ਟਰੈਕਟਰ ਵੱਜ ਗਿਆ ਤੇ ਇਹਨਾਂ ਦਾ ਜਿਹੜਾ ਉੱਥੇ ਹੋਰ ਵੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਰੇਹੜੀਆਂ ਲਗਾਈਆਂ ਗਈਆਂ ਸੀਗੀਆਂ, ਉਹਨਾਂ ਨਾਲ ਝਗੜਾ ਹੋ ਗਿਆ। ਇਹਦੇ ਥੋੜ੍ਹੇ ਬਹੁਤੇ ਦੇ ਸਤਨਾਮ ਸਿੰਘ ਦੇ ਸੱਟਾਂ ਵੀ ਵੱਜੀਆਂ, ਜਿਸ ਕਾਰਨ ਇਹ ਹਸਪਤਾਲ ਦਾਖਲ ਹੋਇਆ। ਇਹਦਾ ਬਿਆਨ ਲਿਖਿਆ ਗਿਆ ਤੇ ਇਹ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹਦੀ?
ਇਹਨਾਂ ਨੇ ਨਾਂ ਤਾਂ ਇੱਕ ਬੰਦੇ ਦਾ ਹੀ ਲਿਖਾਇਆ ਹੈ, ਪਰ ਉਹਨਾਂ ਨੇ ਹਾਂ ਅਣਪਛਾਤੇ ਲਿਖਾਇਆ ਵੀ ਚਾਰ ਪੰਜ ਅਣਪਛਾਤੇ ਵਿਅਕਤੀ ਸੀਗੇ।
ਇਹ ਚਰਚਾ ਵੀ ਚੱਲ ਰਹੀ ਹੈ ਵੀ ਉਹ ਬਾਈਕਾਟ ਕੀਤਾ ਗਿਆ, ਭਈ ਇਹ ਭਜਾਓ ਜਾਂ ਭਈ ਇਹਨੂੰ ਪੰਜਾਬ ਚੋਂ ਕੱਢੋ, ਇਸ ਤਰ੍ਹਾਂ ਦੀਆਂ ਕੋਈ ਬਾਈਕਾਟ ਵੀ ਕੀਤਾ ਗਿਆ?
ਨਹੀਂ, ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ ਬਾਈਕਾਟ ਵਾਲਾ। ਇਹ ਤਾਂ ਸਿਰਫ ਇੱਕ ਮਾਮੂਲੀ ਉੱਥੇ ਉਹ ਗਿਆ ਸੀ ਮਾਰਕੀਟ ਦੇ ਵਿੱਚ, ਉਹਦੇ 'ਚ ਰੇਹੜੀ ਦੇ ਵਿੱਚ ਟਰੈਕਟਰ ਵੱਜਣ ਕਾਰਨ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਹੈਗਾ।
ਹਾਲਾਤ ਕਿਵੇਂ ਨੇ? ਜਿਵੇਂ ਲਗਾਤਾਰ ਹੋਰ ਵੀ ਪਿੰਡਾਂ 'ਚ ਇਸ ਤਰ੍ਹਾਂ ਦੀਆਂ ਚਰਚਾ ਚੱਲ ਰਹੀਆਂ, ਉੱਥੇ ਹਾਲਾਤ ਨਾਰਮਲ ਨੇ?
ਨਾਰਮਲ ਹਾਲਾਤ ਤਾਂ ਅਜੇ ਤੱਕ ਕਿਤੇ ਇਹੋ ਜਿਹੀ ਕੋਈ ਗੱਲ ਨਹੀਂ। ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਭਾਈਚਾਰੇ ਨਾਲ ਰਹਿ ਰਹੇ ਨੇ ਸਾਰੇ। ਅਸੀਂ ਮੀਡੀਆ ਜਰੀਏ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਜਿਹੜਾ ਭਾਈਚਾਰਾ ਬਣਾ ਕੇ ਰੱਖਿਆ ਜਾਵੇ, ਜਿਸ ਤਰ੍ਹਾਂ ਪਹਿਲਾਂ ਉਹ ਮਿਲ ਮਿਲਾ ਕੇ ਰਹਿ ਰਹੇ ਨੇ ਤੇ ਉਸ ਤਰ੍ਹਾਂ ਹੀ ਅੱਗੇ ਤੋਂ ਰਹਿਣਗੇ।